ਹੋਣ ਲੱਗੇ ਆ। ਇੱਕ ਪਾਸੇ ਸ਼ਕਰਪੁਰੀਆ ਕਾਕਾ ਕੜ ਕਰ ਗਿਆ ਧੱਕਾ। ਸੰਦੀਪ ਲੁੱਦਰ ਫਾਈਨਲ ਦੇ ਵਿੱਚ ਕਬੱਡੀ ਪਾ ਰਿਹਾ। ਇੱਕ ਪਾਸੇ ਸ਼ਕਰਪੁਰੀਆ ਫਰਿਆਦ ਹੈ, ਦੂਜੇ ਪਾਸੇ ਸ਼ਕਰਪੁਰੀਆ ਕਾਕਾ ਹੈ। ਸਦੀਕ ਵਰਗੇ ਚਾਰ ਨੌਜਵਾਨ, ਉਹ ਸ਼ਕਰਪੁਰ ਦੀ ਧਰਤੀ ਜ਼ਿਲ੍ਹਾ ਜਲੰਧਰ ਦੀ ਦੁਨੀਆ ਖੜੀ ਵੇਖਦੀ ਹੈ। Rampur Gujjran channa ਦੇ ਵਿੱਚ ਟਰੈਕਟਰਾਂ ਦੇ ਫੈਸਲੇ ਹੋਣ ਲੱਗੇ ਆ। ਇੱਕ ਪਾਸੇ ਸ਼ਕਰਪੁਰੀਆ ਕਾਕਾ, ਉਹ ਸੰਦੀਪ ਲੁੱਦਰ ਨੂੰ ਜੱਫਾ ਲਾ ਗਿਆ। ਚੰਦਰਾ ਟਰੈਕਟਰ ਤੇ ਬੈਠਣ ਨੂੰ ਫਿਰਦਾ।
ਲਓ ਜੱਫਾ, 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 ਜੱਫਾ।
ਓਏ ਕਾਕਾ ਸ਼ਕਰਪੁਰੀਆ ਕਮਾਲ ਕਰ ਗਿਆ। ਓਏ ਕਾਕਾ ਸ਼ਕਰਪੁਰੀਆ ਕਮਾਲ ਕਰ ਗਿਆ।
ਓਏ ਸੰਗਰੂਰ ਵਾਲਿਓ, ਆਉਂਦਾ ਸਵਾਦ ਕਬੱਡੀ ਦਾ। ਯੂਕੇ ਨਹੀਂ ਵੀ ਦਿਲ ਪਿਆਰਾ ਕੋਈ ਵੀ ਜਾਫੀ ਜੱਫਾ ਲਾਵੇ। ਰਾਮਫਲ ਖੋਪੜਾ ਵੀਰ ਕਹਿੰਦਾ 1-1 ਹਜ਼ਾਰ, 1-1 ਹਜ਼ਾਰ। ਆ ਕਹਿੰਦੇ ਧਾਕੜ ਮੇਰੇ ਮਿੱਤਰੋ ਤੇ ਇਸ ਮੇ ਗੋਗੜੀਆਂ ਵਾਲਾ। ਦੂਜੇ ਪਾਸੇ ਬੁਲਟ, ਬੁਲਟ, ਬੁਲਟ।
ਹਰਮਨ, ਹਰਮਨ, ਹਰਮਨ ਬੁਲਟ ਤੇ ਧੱਕੜ ਕਰ ਗਿਆ ਧੱਕਾ।
ਸਵਾਲ।
ਓਏ ਬਾਈ ਮੈਚ ਕਿਵੇਂ ਲੱਗਦਾ? ਵੀਰ ਹੈ ਹਰਮਨ ਅਮਰੀਕਾ ਵਾਲਾ, ਪੱਪੂ ਚੌਧਰੀ ਹੈ। ਬੈਸਟਾਂ ਦੇ ਲਈ ਟਰੈਕਟਰ ਨੇ। ਪਹਿਲਾ ਪ੍ਰਾਈਜ਼ ਕਹਿੰਦੇ ਰਾਮਫਲ ਘੁਮਾਣ ਖੋਪੜੇ ਦੇ ਪਰਿਵਾਰ ਵੱਲੋਂ 1 ਲੱਖ ਰੁਪਈਆ, ਸਤਨਾਮ ਕਾਲੇ ਕੌਰੀਆਂ ਵੱਲੋਂ ਦੂਜਾ ਪ੍ਰਾਈਜ਼ 0.75 ਲੱਖ ਹੈ। ਇਹ ਅੰਬਾ ਸੁਰ ਸਿੰਘ ਵਾਲੇ ਦੀ ਧਰਤੀ ਦਾ ਹੈ। ਨੰਬਰ ਦਿੜਬਾ ਮੰਡੀ ਦੇ ਹਿੱਸੇ ਦੇ ਵਿੱਚ ਕਰ ਗਿਆ ਹੈ। ਕਬੱਡੀ।
ਆ ਕੀ ਬਣ ਗਿਆ? ਇਹ ਤੇ ਕੁਝ ਹੋਰ ਹੀ ਬਣ ਗਿਆ। ਮੈਨੂੰ ਲੱਗਦਾ ਅੰਬਾ ਬਾਹਰ ਦੀ ਲੰਘ ਗਿਆ, ਮੈਨੂੰ ਲੱਗਦਾ ਇਦਾਂ ਹੀ ਹੈ ਸੇਵਕ ਜੀ।
ਵੀਰ ਕਹਿੰਦੇ ਆ ਜੇ ਸਾਜੀ ਪਾਊਗਾ ਬਾਜੀ 11,000 ਦਿੱਤਾ ਜਾਊਗਾ। ਸਾਜੀ ਦੀ ਬਾਜੀ ਤੇ 11,000 ਦਿੱਤਾ ਜਾਊਗਾ। ਲੈ ਵੀ ਸ਼ਹਿਜ਼ਾਦ ਅਲੀ, ਓਏ ਬਾਜੀਆਂ ਵੇਖਣਾ ਚਾਹੁੰਦੀ ਹੈ ਦੁਨੀਆ।
ਲਓ ਸ਼ਾਜੀ ਨੰਬਰ ਜੋੜ ਗਿਆ। ਇੱਥੇ ਰੱਖ। ਓਏ ਬਾਈ ਸਾਜੀ ਦੇ ਐਕਸ਼ਨ ਕਿੱਦਾਂ ਲੱਗਦੇ?